ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਕੁਝ ਇਕੱਠਿਆਂ ਹੀ ਵਾਪਰਦਾ ਪਿਆ ਔਰ ਉਹਦੇ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਇੱਕ ਤਾਂ ਅੱਜ ਚੋਣ ਜਾਬਤਾ ਲੱਗ ਜਾਏਗਾ ਸ਼ਾਮ ਨੂੰ ਔਰ ਪ੍ਰਚਾਰ ਮੁੱਕ ਜਾਣਾ ਲੁਧਿਆਣਾ ਜ਼ਿਮਨੀ ਚੋਣ ਦਾ, ਤੇ ਦੂਸਰੇ ਪਾਸੇ Kamal Kaur ਉਰਫ ਕੰਚਨ ਕੁਮਾਰੀ ਨੂੰ ਲੈ ਕੇ ਚਰਚਾਵਾਂ ਅਲੱਗਾ ਪੱਧਰ ਤੇ ਪਹੁੰਚ ਗਈਆਂ। ਅੱਜ ਸਵੇਰੇ ਜਾਂ ਕਹਿ ਲਈਏ ਕੱਲ ਸ਼ਾਮ ਨੂੰ ਕੁਝ ਕੰਟੈਂਟ ਵਾਇਰਲ ਹੋਇਆ, ਜਿਸ ਤੋਂ ਬਾਅਦ ਬਹੁਤ ਕੁਝ ਚੱਲਦਾ ਪਿਆ। ਮੇਰੇ ਨਾਲ ਸੀਨੀਅਰ ਪੱਤਰਕਾਰ, ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਨੂੰ।
ਰੁਦਰਾ ਜੀ, ਸ਼ੁਰੂਆਤ ਕੰਚਨ ਕੁਮਾਰੀ ਤੋਂ ਕਰਦੇ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ ਔਰ ਉਹ ਵੀਡੀਓ ਉਸ ਵੇਲੇ ਵਾਇਰਲ ਹੋਈ ਹੈ ਜਦੋਂ ਸੋਸ਼ਲ ਮੀਡੀਆ ਤੇ ਆਲਰੇਡੀ ਇੱਕ ਬਿਆਨ ਐਦਾਂ ਦਾ amritpal mehron ਦਾ ਹੈ ਕਿ ਕੰਚਨ ਕੁਮਾਰੀ ਦਾ ਫੋਨ ਉਸ ਦੇ ਕੋਲ ਹੈ ਜਾਂ ਉਹਦੀ ਆਈਡੀ ਉਸ ਦੇ ਕੋਲ ਹੈ ਤੇ ਆਉਂਦੇ ਦਿਨਾਂ ਨੂੰ ਕਹਿੰਦਾ ਬਹੁਤ ਕੁਝ ਹੋਵੇਗਾ। ਕਿਸ ਤਰ੍ਹਾਂ ਦੇਖਦੇ ਹੋ ਉਹ ਵੀਡੀਓ, ਕੀ ਸੱਚ ਆ ਔਰ ਆਉਂਦੇ ਸਮੇਂ 'ਚ ਸਮੀਕਰਨ ਕਿੱਦਾਂ ਦੇ?
ਦੇਖੋ, ਮੈਂ ਤੁਹਾਡੇ ਪ੍ਰੋਗਰਾਮ ਤੇ ਕੱਲ੍ਹ ਵੀ ਕਿਹਾ ਸੀਗਾ ਕਿ ਜਿਹੜਾ ਵੀਡੀਓ, ਜਿਹੜੇ ਫੋਨ ਲਿੱਤੇ ਗਏ ਆ, ਉਹਨਾਂ ਦੇ ਪਿੱਛੇ ਕਾਰਨ ਹੈ, ਹੈ ਨਾ, ਕੁਛ ਨਾ ਕੁਛ ਜਿਹੜਾ ਭੇਦ ਉਹਦੇ ਵਿੱਚ ਹੈਗੇ ਆ, ਜਿਹਦੇ ਕਰਕੇ ਜਿਹੜਾ ਉਹਨੂੰ ਥੱਪੜ ਮਾਰੇ ਗਏ ਤਾਂ ਫੋਨ ਖੋਹਿਆ ਗਿਆ, ਫਿਰ ਪਾਸਵਰਡ ਲਏ ਗਏ, ਹੈ ਨਾ। ਉਸ ਤੋਂ ਬਾਅਦ ਉਹ ਫੋਨ ਜਿਹੜੇ ਅੰਮ੍ਰਿਤਪਾਲ ਆਪਣੇ ਨਾਲ ਲੈ ਗਿਆ ਅਤੇ ਉਹਦੇ ਵਿੱਚੋਂ ਜਿਹੜਾ ਪਹਿਲਾ ਕੰਮ ਤਾਂ ਉਹਨੇ ਆਹ ਕੀਤਾ ਕਿ ਜਿਹੜੀ ਵੀਡੀਓ ਵਾਇਰਲ ਹੋਈ ਹੈਗੀ ਆ, ਠੀਕ ਹੈ, ਇਹ ਉਹਦੇ ਆਪਣੇ ਪਰਸਨਲ ਫੋਨ 'ਤੇ ਸੀਗੀ, ਉਹਦਾ ਕੋਈ ਬੋਆਏਫਰੈਂਡ ਜਿਹੜਾ ਆਪਣਾ ਬਣਿਆ ਹੋਇਆ ਸੀ। ਜਿੱਦਾਂ ਉਹ ਗੱਲਾਂ ਕਰਦੀ ਪਈ ਹੈ, ਜੇ ਆਪਾਂ ਉਹ ਸੁਣੀਏ ਤਾਂ ਉਹ ਗੱਲਾਂ ਦੇ ਵਿੱਚ ਕਹਿੰਦੀ ਪਈ ਹੈ, ਉਹ ਕਹਿੰਦਾ ਪਿਆ ਹੈਗਾ ਕਿ ਤੂੰ ਆਪਣੇ ਪੈਸੇ ਖਰਚ ਕੇ ਆਉਂਦੀ ਹੈ ਇੱਥੇ, ਹੈ ਨਾ, ਅਤੇ ਤੈਨੂੰ ਕੀ ਮਿਲਦਾ ਹੈਗਾ, ਅਤੇ ਇੱਦਾਂ ਦੀ ਗੱਲ ਕਰਦੀ, ਜਿੱਥੋਂ ਇਹ ਸਾਬਤ ਹੁੰਦਾ ਕਿ ਉਹ ਉਹਨੂੰ ਪਸੰਦ ਕਰਦੀ ਸੀਗੀ ਲੜਕੇ ਨੂੰ, ਹੈ ਨਾ, ਅਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹ ਵੀਡੀਓ ਬਣਾਇਆ, ਪਰ ਉਹ ਉਹਦੇ ਫੋਨ ਦੇ ਵਿੱਚ ਸੀਗਾ ਆਪਣੇ, ਇਸ ਕਰਕੇ ਉਹ ਤਾਂ ਕੌਨਫੀਡੈਂਟ ਹੋਣੀ ਹੈ ਕਿ ਮੇਰਾ ਇਹ ਪਰਸਨਲ ਫੋਨ ਹੈ, ਮੇਰੀ ਇਹ ਪਰਸਨਲ ਪ੍ਰਾਪਰਟੀ ਹੈ। ਉਹਨੂੰ ਇਹ ਤਾਂ ਪਤਾ ਨਹੀਂ ਸੀ ਕਿ ਕੱਲ੍ਹ ਨੂੰ ਉਹਦਾ ਮਰਡਰ ਹੋ ਜਾਣਾ ਹੈਗਾ ਅਤੇ ਫੋਨ ਜਿਹੜਾ ਪਬਲਿਕ ਹੋ ਜਾਣਾ ਹੈਗਾ। ਅਤੇ ਉਹ 'ਚੋਂ ਇੱਕ ਵੀਡੀਓ ਵਾਇਰਲ ਕੀਤਾ ਹੈਗਾ ਵੈ, ਅਤੇ ਇਸ ਕਰਕੇ ਜਿਹੜਾ ਮੈਂ ਸਮਝਦਾ ਕਿ ਅੱਗੇ ਤੋਂ ਅੱਗੇ ਕੁਛ ਹੋਰ ਵੀ ਕੰਟੈਂਟ ਉਹਦੇ ਵਿੱਚੋਂ ਨਿਕਲਣਗੇ ਤਾਂ ਕੀਤਾ ਜਾਏਗਾ, ਅਤੇ ਜੇ ਕੋਈ ਅੰਮ੍ਰਿਤਪਾਲ ਦਾ ਆਪਣਾ ਕੰਟੈਂਟ ਹੋਇਆ, ਉਹ ਉਹਨੂੰ ਡਿਲੀਟ ਹੁਣ ਤੱਕ ਕਰ ਚੁੱਕਾ ਹੋਏਗਾ।
ਇਹਦੇ ਬਾਰੇ ਗੱਲ ਕਰਦੇ ਹਾਂ ਰੁਦਰਾ ਜੀ, ਪਰ ਮੈਂ ਪਹਿਲਾਂ ਆਥੈਂਟਿਸਿਟੀ ਤੇ ਆਉਣਾ ਚਾਹੁੰਦਾ ਆ। ਉਸ ਵੀਡੀਓ ਦੀ ਆਥੈਂਟਿਸਿਟੀ ਕੀ ਹੈ, ਇਹ ਜਾਣਨਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਤਾਂ AI ਦਾ ਜ਼ਮਾਨਾ ਹੈ, ਬਹੁਤ ਕੁਝ ਹੋ ਜਾਂਦਾ।
ਦੇਖੋ, ਤੁਹਾਡੀ ਗੱਲ ਠੀਕ ਹੈ, ਫੇਰ ਵੀ ਜਿੱਦਾਂ ਮੈਂ ਤਾਂ ਇੱਕ ਹੋਰ ਮੇਰੇ ਸਾਥੀ ਨੇ, ਹੈ ਨਾ, ਉਹ ਵੀ ਸਾਲਾਂ ਤੋਂ ਇਹ ਕੰਮ ਕਰਦੇ ਨੇ, ਵੀਡੀਓ ਐਡੀਟਿੰਗ ਹੈਗੀ ਹੈ, ਅਤੇ ਉਹ ਤੋਂ ਪਤਾ ਲੱਗ ਜਾਂਦਾ ਕਿ ਜੇ ਤੁਸੀਂ ਇੱਕ ਟੱਕ ਹੋ ਕੇ ਜਿਹੜਾ ਆਪਣਾ ਅਲਰਟ ਕਰਕੇ ਜਿਹੜਾ ਸੈਂਸਿਸ ਨੂੰ ਦੇਖਦੇ ਹਾਂ ਜਦੋਂ ਵੀਡੀਓ, ਤਾਂ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ ਵਾ ਅਤੇ ਜਿਹੜਾ ਕਿ ਉਸ ਦੇ ਵਿੱਚ ਕੁਛ ਵੀ ਜਿਹੜਾ ਪੌਜ਼ ਨਜ਼ਰ ਆਉਂਦਾ, ਕੁਛ ਵੀ ਆਵਾਜ਼ ਜਿਹੜੀ ਆ ਮੈਚ ਨਹੀਂ ਕਰਦੀ, ਲਿਪ ਸਿੰਕਿੰਗ ਨਹੀਂ ਹੁੰਦੀ, ਤਾਂ ਅਸੀਂ ਜਿਹੜਾ ਉਹਦਾ ਪਤਾ ਕਰ ਲੈਂਦੇ ਹੈਗੇ ਹਾਂ। ਅਤੇ ਪਰ ਇਹਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ ਅਤੇ ਇਹ ਵੀਡੀਓ ਅਸਲੀ ਹੀ ਬਣਾਇਆ ਹੋਇਆ ਹੈਗਾ।
ਅੱਛਾ, ਤੁਸੀਂ ਹੁਣ ਇੱਕ ਜ਼ਿਕਰ ਕੀਤਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਆਪਣਾ ਕੰਟੈਂਟ ਭਾਵੇਂ ਡਿਲੀਟ ਕਰ ਦਿੱਤਾ ਹੋਵੇ, ਇਹਦੇ ਉੱਤੇ ਗੱਲ ਕਰਦੇ ਹਾਂ ਕਿਉਂਕਿ ਬਹੁਤ ਸਾਰੇ ਇਲਜ਼ਾਮ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਤੇ ਲੱਗ ਚੁੱਕੇ ਆ। ਇਹ ਵੀ ਕਿਹਾ ਜਾ ਰਿਹਾ ਕਈ ਥਾਵਾਂ ਤੋਂ ਕਿ ਉਹਨਾਂ ਨੇ ਰੇਪ ਕੀਤਾ, ਐਲੈਜਡ ਆ, ਉਹਨਾਂ ਤੇ ਇਲਜ਼ਾਮ ਲਗਾਇਆ ਜਾ ਰਿਹਾ, ਤੇ ਇਹ ਵੀ ਕਿਹਾ ਜਾ ਰਿਹਾ ਕਿ ਉਸ ਫੋਨ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦਾ ਵੀ ਕੁਝ ਹੋ ਸਕਦਾ ਹੈ। ਕੀ ਤੁਸੀਂ ਇਹ ਮੰਨਦੇ ਹੋ?
ਬਿਲਕੁਲ ਹੋ ਸਕਦਾ। ਦੇਖੋ, ਇਹਨਾਂ ਦਾ ਸੰਪਰਕ ਕਾਫੀ ਦੇਰ ਤੋਂ ਸੀਗਾ ਇਹਨਾਂ ਦਾ, ਹੈ ਨਾ। ਉਸ ਤੋਂ ਬਾਅਦ ਦਬਾਅ ਦੇ ਵਿੱਚ ਆ ਕੇ ਉਸਨੇ ਆਪਣਾ ਇਹਨਾਂ ਨਾਲ ਗੱਲਬਾਤ ਕੀਤੀ ਕਈ ਵਾਰੀ, ਹੈ ਨਾ, ਅਤੇ ਉਸ ਤੋਂ ਬਾਅਦ ਇਹਨਾਂ ਕੋਲ ਇਹਨਾਂ ਨਾਲ ਗਈ। ਅਤੇ ਹਾਲਾਂਕਿ ਮੈਂ ਦੇਖ ਰਿਹਾ ਸੀ ਸਪੋਰਟਰ ਜਿਹੜੇ ਉਹ ਕਹਿੰਦੇ ਆ ਨਾਲ ਕਿੱਦਾਂ ਜਾ ਸਕਦੀ ਹੈ, ਹੈ ਨਾ। ਅਤੇ ਇਹ ਗੱਲਾਂ ਜਿਹੜੀਆਂ ਮੈਂ ਸਮਝਦਾ ਸਤਹੀ ਜਿਹੀਆਂ ਗੱਲਾਂ ਹੈਗੀਆਂ, ਅਤੇ ਅਸੀਂ ਕਈ ਵਾਰੀ ਦੇਖਿਆ ਕਿ ਬੰਦਾ ਜਿਹੜਾ ਦਬਾਅ 'ਚ ਆਇਆ, ਆਪਣੇ ਦੁਸ਼ਮਣ ਨਾਲ ਵੀ ਬੈਠ ਕੇ ਉਹਨੂੰ ਜਾਣਾ ਪੈਂਦਾ ਹੈਗਾ, ਹੈ ਨਾ। ਅਤੇ ਉਹ ਇੱਕ ਔਰਤ ਹੈਗੀ ਆ, ਉਹਦੇ ਦਬਾਅ 'ਤੇ ਆ ਹੀ ਜਾਣਾ ਜਦੋਂ ਆਹ ਉਹਨੂੰ ਵਾਰ-ਵਾਰ ਪੁਸ਼ ਕੀਤਾ ਜਾਏਗਾ, ਹੈ ਨਾ। ਕਿਸੇ ਦੇ ਘਰ ਦੋ ਫੋਨ ਆ ਜਾਣ, ਵੈਸੇ ਹੀ ਉਹਨੂੰ ਤਰਥੱਲੀ ਮੱਚ ਜਾਂਦੀ ਹੈ। ਕੋਈ ਧਮਕੀ ਭਰੇ ਆ ਜਾਣ ਤਾਂ ਉਹਦੇ ਘਰਦਿਆਂ ਦੇ ਤਾਂ ਉਹਦੇ ਹੋਸ਼ ਉੱਡ ਜਾਂਦੇ ਹੈਗੇ ਆ। ਇਸ ਕਰਕੇ ਇਹਦੇ ਗੱਲ ਦੇ ਵਿੱਚ ਕੋਈ ਨਵੀਂ ਨਹੀਂ ਹੈ ਕਿ ਦਬਾਅ ਦੇ ਵਿੱਚ ਉਹ ਉੱਥੇ ਚਲੀ ਗਈ, ਅਤੇ ਪਰ ਉਹਨੂੰ ਇਹ ਨਹੀਂ ਪਤਾ ਸੀਗਾ ਕਿ ਜਿਹੜਾ ਮੇਰੇ ਫੋਨ ਜਿਹੜੇ ਇੱਦਾਂ ਲੈ ਲਿੱਤੇ ਜਾਣਗੇ। ਉਹ ਬੜੀ ਇਸ ਮਾਮਲੇ 'ਚ ਕੋਨਫੀਡੈਂਟ ਹੋਣੀ ਕਿ ਇੱਦਾਂ ਨਹੀਂ ਹੋਏਗਾ ਮੇਰੇ ਨਾਲ, ਹੈ ਨਾ। ਅਤੇ ਪਰ ਅੰਮ੍ਰਿਤਪਾਲ ਦੇ ਨਾਲ ਉਹਦਾ ਕੀ ਲਿੰਕ ਹੈ, ਕੀ ਸੰਬੰਧ ਹੈ ਰਿਹਾ ਇਹਦੇ ਵਿੱਚ, ਇਹ ਨਹੀਂ ਪਤਾ। ਪਰ ਇਸ 'ਚ ਕੋਈ ਸ਼ੱਕ ਨਹੀਂ ਕਿ ਉਹਦਾ ਬੋਆਏਫਰੈਂਡ ਕੋਈ ਨਾ ਕੋਈ ਸਿੱਖ ਸੀਗਾ, ਜਿਹਦੇ ਕਰਕੇ ਉਹ ਇਨਫਲੂਐਂਸ ਹੋ ਗਈ ਉਹਦੇ ਵਿੱਚ, ਤਾਂ ਉਹਨੇ ਆਪਣਾ ਨਾਂ ਜਿਹੜਾ ਬਦਲਿਆ ਹੈਗਾ। ਇਹ ਗੱਲ ਜਿਹੜੀ ਹੈ ਨਿਕਲ ਕੇ ਆ ਰਹੀ ਹੈਗੀ ਹੈ।
ਜੇ ਕਮਲ ਕੌਰ ਜਾਂ ਕੰਚਨ ਕੁਮਾਰੀ ਨੇ ਕਮਲ ਕੌਰ ਆਪਦਾ ਨਾਮ ਰੱਖਿਆ ਤਾਂ ਉਹ ਸਿਰਫ ਆਪਣੇ ਕਿਸੇ ਸਾਥੀ ਕਰਕੇ ਹੋ ਸਕਦਾ।
ਹਾਂ, ਬਿਲਕੁਲ, ਇਸ ਗੱਲ ਦੀ ਬਹੁਤ ਜ਼ਿਆਦਾ ਸੰਭਾਵਨਾ ਹੈਗੀ। ਜਿਹੜੇ ਹੁਣ ਗੱਲਾਂ ਨਿਕਲ ਕੇ ਆ ਰਹੀਆਂ ਉਹ ਇਹ ਨੇ।
ਚਲੋ ਰੁਦਰਾ ਜੀ, ਇਹ ਟੌਪਿਕ ਹੁਣ ਇੱਕ ਪਾਸੇ ਰੱਖਦੇ ਹਾਂ, ਚੋਣਾਂ ਤੇ ਆਉਂਦੇ ਹਾਂ। ਹੁਣ ਪੰਜਾਬ 'ਚ ਚੋਣਾਂ ਵੀ ਚੱਲ ਰਹੀਆਂ, ਲੁਧਿਆਣਾ ਵੈਸਟ ਦੇ ਵਿੱਚ ਹਲਕਾ ਭਖਿਆ ਪਿਆ, ਅੱਜ ਖੈਰ ਆਖਰੀ ਦਿਨ ਹੈ। ਕਾਂਗਰਸ ਦਾ ਜ਼ਿਕਰ ਕਰਦੇ ਹਾਂ, ਲੰਘੇ ਦਿਨੀ ਜਿਹੜਾ ਅੱਜ ਤੱਕ ਨਹੀਂ ਸੀ ਹੋਇਆ ਜਾਂ ਨਹੀਂ ਦੇਖਿਆ ਗਿਆ ਸੀ, PPCC ਪ੍ਰਧਾਨ ਵੀ ਦਿਖ ਗਏ, ਲੀਡਰ ਆਪੋਜੀਸ਼ਨ ਵੀ ਦਿਖ ਗਏ, ਭੂਪੇਸ਼ ਬਘੇਲ ਵੀ ਦਿਖ ਗਏ। ਕਿਵੇਂ ਦੇਖਦੇ ਹੋ, ਕਹਿ ਦਈਏ ਹੁਣ ਕਾਂਗਰਸ ਇਕੱਠੀ ਹੋ ਗਈ?
ਦੇਖੋ, ਮੈਂ ਇੱਕ ਗੱਲ ਦੱਸਾਂ ਕਿ ਜਿਹੜਾ ਐਤਕੀ ਚੁਣਾਵ ਪ੍ਰਚਾਰ ਜਿਹੜਾ ਸੀ ਉਹ ਸਾਰੀ ਪਾਰਟੀਆਂ ਦਾ ਢਿੱਲਾ ਹੀ ਰਿਹਾ ਉੱਥੇ, ਹੈ ਨਾ। ਅਤੇ ਪਰ ਕੱਲ੍ਹ ਇੱਕਦਮ ਗਰਮੀ ਦੇਖਣ ਦੇ ਵਿੱਚ ਆਈ। ਜਿਹੜੀ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਇਕੱਠੇ ਹੋ ਗਏ, ਭੂਪੇਸ਼ ਬਘੇਲ ਆਇਆ, ਹੈ ਨਾ, ਤਾਂ ਇਹਨਾਂ ਨੇ ਅਕਾਲੀ ਲੀਡਰ ਨੂੰ ਸ਼ਾਮਲ ਕੀਤਾ ਅਤੇ ਉਹ ਫੰਕਸ਼ਨ ਕਰਕੇ ਹੋ ਸਕਦਾ ਉਹ ਆਇਆ ਹੋਵੇ ਅਤੇ ਰਾਜਾ ਵੜਿੰਗ ਨੂੰ ਆਉਣਾ ਪੈ ਗਿਆ ਹੋਵੇ। ਪਰ ਜਿਹੜਾ ਮੈਂ ਸਮਝਦਾ ਕਿ ਫੇਰ ਵੀ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਸਟੇਜ 'ਤੇ ਡੋਮੀਨੈਂਟ ਦਿਸਿਆ ਮੈਨੂੰ ਤਾਂ। ਪਰ ਦੇਖਦੇ ਹੁਣ ਕੱਲ੍ਹ। ਇੱਕ ਹੋਰ ਗੱਲ ਮੈਂ ਕਰਨੀ ਚਾਹੁੰਦਾ, ਕੱਲ੍ਹ ਅਕਾਲੀ ਦਲ ਦੀ ਬੜੀ ਪ੍ਰਭਾਵਸ਼ਾਲੀ ਰੈਲੀ ਸੀਗੀ।
ਜੀ, ਰੋਡ ਸ਼ੋਅ ਕੱਢਿਆ ਉਹਨਾਂ ਨੇ।
ਉਹਦਾ ਰੋਡ ਸ਼ੋਅ ਜਿਹੜਾ ਉਹ ਬਹੁਤ ਜ਼ਬਰਦਸਤ ਸੀਗਾ, ਉਹ ਦੇਖਿਆ ਅਤੇ ਉਹਦੇ ਵਿੱਚ ਗਿਣਤੀ ਕਰ ਨਹੀਂ ਪਾਏ ਕਿਉਂਕਿ ਉਹ ਰਸ਼ ਜਿਹਾ ਕਾਫੀ ਸੀਗਾ, ਪਰ ਮੇਰਾ ਖਿਆਲ ਹੈ ਕਿ ਘੱਟੋ ਘੱਟ 700-800 ਕਾਰ ਹੋਏਗੀ ਉਹਦੇ ਵਿੱਚ, ਅਤੇ ਜਿਹੜੇ ਪੈਦਲ ਬੰਦੇ ਵੀ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀਗੇ। ਬਹੁਤ ਇੰਪਰੈਸਿਵ ਰੋਡ ਸ਼ੋਅ ਸੀਗਾ ਅਕਾਲੀ ਦਲ ਦਾ। ਮੈਨੂੰ ਲੱਗਦਾ ਨਹੀਂ ਸੀ ਕਿ ਇੰਨਾ ਕੱਢ ਪਾਉਣਗੇ ਉਹ, ਉਹਨਾਂ ਨੇ ਕੱਲ੍ਹ ਕਮਾਲ ਕੀਤੀ।
ਨਹੀਂ, ਵੈਸੇ ਰੁਦਰਾ ਜੀ, ਜਿੰਨਾ ਕੰਮ ਅਕਾਲੀ ਦਲ ਨੇ ਖਿੱਚ ਲਿਆ ਇੱਕ ਦੋ ਦਿਨਾਂ ਦੇ ਵਿੱਚ ਜਾਂ ਜਿੰਨਾ ਭਰਵਾਂ ਰੋਡ ਸ਼ੋਅ ਕਰ ਲਿਆ, ਹੁਣ ਤਾਂ ਮੈਂ ਕਹਿੰਦਾ ਮੁੱਛ ਦਾ ਸਵਾਲ ਬਣ ਗਿਆ। ਜੇ ਹਾਰ ਜਾਂਦੇ ਆ ਫਿਰ ਕਿੱਥੇ ਰੋਡ ਸ਼ੋਅ ਰਹਿ ਗਿਆ, ਕਿੱਥੇ ਸਾਰਾ ਇਹ ਦਾਰੋਮਦਾਰ ਰਹਿ ਗਿਆ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਜਿਹੜੇ ਰੋਡ ਸ਼ੋਅ ਕਦੀ ਵੀ ਇਸ ਗੱਲ ਦਾ ਨਹੀਂ ਦੱਸ ਪਾਉਂਦੇ ਠੀਕ ਤਰ੍ਹਾਂ ਕਿ ਉਹਨਾਂ ਦਾ ਵੋਟ ਦੇ ਵਿੱਚ ਕਨਵਰਸ਼ਨ ਹੋਏਗੀ ਕਿ ਨਹੀਂ ਲੋਕਾਂ ਦੇ ਜਿਹੜੇ ਇੰਟਰਸਟ ਦੀ, ਅਤੇ ਉਹ ਸਭ ਨਾਲੋਂ ਜ਼ਿਆਦਾ ਜ਼ਰੂਰੀ ਹੈਗਾ ਵਾ। ਅਤੇ ਇਸ ਕਰਕੇ ਪਰ ਫਿਰ ਵੀ ਜਿਹੜਾ ਇੰਨਾ ਰੋਡ ਸ਼ੋਅ ਕੱਢਿਆ, ਇਹਦਾ ਮਤਲਬ ਕੁਛ ਨਾ ਕੁਛ ਉਹਨਾਂ ਦੇ ਵਿੱਚ ਜੋਸ਼ ਆਇਆ ਹੈਗਾ ਵਾ, ਹੈ ਨਾ। ਹਾਲਾਂਕਿ ਲੇਟ ਆਇਆ ਹੈਗਾ, ਹੁਣ ਤਾਂ ਦਿਨ ਹੀ ਨਹੀਂ ਬਚੇ ਹੈਗੇ ਆ, ਤਾਂ ਹੁਣ ਜਿਹੜਾ ਅਖੀਰਲੇ ਦਿਨ ਹੈਗੇ ਚੱਲਦੇ ਪਏ।
ਨਹੀਂ, ਜੇ ਬਾਈ ਚਾਂਸ ਹਾਰ ਜਾਂਦੇ ਆ ਫਿਰ ਸੁਖਬੀਰ ਬਾਦਲ ਦੀ ਸ਼ਾਨ ਤੇ ਤਾਂ ਫਿਰ ਗੱਲ ਆ ਜਾਂਦੀ ਆ। ਸੁਖਬੀਰ ਬਾਦਲ ਪ੍ਰਧਾਨ ਨੇ ਔਰ ਕਿਸ ਹਿਸਾਬ ਨਾਲ ਬਣੇ ਉਹ ਵੀ ਸਾਰੇ ਜਾਣਦੇ।
ਦੇਖੋ, ਹਾਰਨ ਦੇ ਚਾਂਸ ਤਾਂ ਹੈਗੇ ਹੀ ਆ ਮੈਕਸੀਮਮ, ਠੀਕ ਹੈ। ਜਿੱਤਣ ਦਾ ਜਿਹੜਾ ਬੜਾ ਰੇਅਰ ਜਿਹਾ ਚਾਂਸ ਹੈਗਾ ਵਾ ਅਤੇ ਅਕਾਲੀ ਦਲ ਲਈ, ਅਤੇ ਪਰ ਜੇ ਜਿੱਤ ਜਾਂਦੇ ਫਿਰ ਤਾਂ ਹੈਗੀ ਬੱਲੇ ਬੱਲੇ ਬਹੁਤ ਜ਼ਿਆਦਾ, ਠੀਕ ਹੈ। ਫਿਰ ਤਾਂ ਬੀਜੇਪੀ ਨਾਲ ਗੱਠਜੋੜ 'ਚ ਜਿੱਦਾਂ ਬਿਆਨ ਆਇਆ ਹੈ ਕਿ ਜਿਹੜਾ ਕਿ ਅਸੀਂ ਵੱਡੇ ਭਰਾ ਦੀ ਭੂਮਿਕਾ ਹੀ ਨਿਭਾਵਾਂਗੇ, ਹੈ ਨਾ, ਅਤੇ ਫਿਰ ਤਾਂ ਨਿਭਾ ਲੈਣਗੇ, ਠੀਕ ਹੈ।
ਆਪਣੀਆਂ ਸ਼ਰਤਾਂ ਤੇ ਹੋਣਾ ਫਿਰ।
ਅਤੇ ਪਰ ਜੇ ਹਾਰ ਗਏ ਤਾਂ ਫਿਰ ਉਹ ਤੋਂ ਬਾਅਦ ਇਹ ਡਿਪੈਂਡ ਕਰੇਗਾ ਵੋਟ ਕਿੰਨੀ ਲੈ ਕੇ ਗਏ। ਜੇ ਵੋਟ ਦੀ ਪਰਸੈਂਟੇਜ ਬਹੁਤ ਘੱਟ ਹੋਈ ਤਾਂ ਫਿਰ ਉਹਨਾਂ ਨੂੰ ਗੱਠਜੋੜ ਦੇ ਵਿੱਚ ਦਬਾਅ ਉਹਨਾਂ 'ਤੇ ਆ ਜਾਏਗਾ ਅਤੇ ਸੀਟਾਂ ਦਾ ਫਰਕ ਪਏਗਾ ਇਸ 'ਤੇ।
ਕੀ ਪਤਾ ਐਂ ਹੀ ਹੋ ਜਾਵੇ ਕਿ ਭਰਾ ਬਣਾਉਣ ਨੂੰ ਨਾ ਤਿਆਰ ਹੋਵੇ ਬੀਜੇਪੀ ਫਿਰ।
ਬਿਲਕੁਲ ਇਹ ਗੱਲ ਹੋ ਸਕਦੀ ਹੈਗੀ ਆ, ਜੇ ਉੱਥੇ ਕਿਤੇ ਜ਼ਮਾਨਤਾਂ ਜ਼ਬਤ ਹੋ ਗਈਆਂ, ਵੋਟਾਂ ਪਈਆਂ ਨਹੀਂ, ਤਾਂ ਫਿਰ ਜਿਹੜਾ ਵੋਟ ਬੇਸ ਦਾ ਪਤਾ ਲੱਗ ਜਾਊਗਾ ਕਿ ਲੁਧਿਆਣੇ ਦੇ ਵਿੱਚ ਕੀ ਵੋਟ ਬੇਸ ਚੱਲਦਾ ਪਿਆ ਹੈਗਾ, ਸ਼ਹਿਰੀ ਇਲਾਕਿਆਂ ਦੇ ਵਿੱਚ ਕੀ ਉਹਨਾਂ ਦਾ ਵੋਟ ਬੈਂਕ ਹੈਗਾ ਬਚਿਆ।
ਅੱਛਾ, ਕਾਂਗਰਸ ਵੱਲ ਵਾਪਸ ਆਉਂਦੇ ਆ। ਜਿਹੜੀ ਕੱਲ ਕਾਨਫਰੰਸ ਹੋਈ ਆ ਉਹਦੇ ਵਿੱਚ ਰਾਜਾ ਵੜਿੰਗ ਬੈਠੇ ਨਜ਼ਰ ਆ ਰਹੇ ਆ, ਪ੍ਰਤਾਪ ਬਾਜਵਾ ਹੈਗੇ ਨੇ ਵਿੱਚ, ਭੂਪੇਸ਼ ਬਘੇਲ ਨੇ। ਅੱਛਾ, ਸਭ ਤੋਂ ਲਾਸਟ ਲਾਈਨ ਦੇ ਵਿੱਚ ਖੱਬੇ ਪਾਸੇ ਗੋਲਡੀ ਖੜੇ ਨੇ, ਗੋਲਡੀ ਖੰਗੂੜਾ, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ 'ਚ ਚੱਲ ਗਏ ਸੀ, ਹੁਣ ਵਾਪਸ ਕਾਂਗਰਸ ਦੇ ਵਿੱਚ ਆ ਗਏ ਆ। ਉਹਨਾਂ ਦਾ ਲਾਸਟ ਦੇ ਵਿੱਚ ਖੜਨਾ ਇਹ ਕੀ ਇੰਡੀਕੇਟ ਕਰਦਾ ਜੀ?
ਦੇਖੋ, ਨੈਚੁਰਲੀ ਪਾਰਟੀ ਛੱਡ ਕੇ ਦੁਬਾਰਾ ਫਿਰ ਵਾਪਸ ਆਉਣਾ, ਉਹ ਇੱਜ਼ਤ ਤਾਂ ਰਹਿੰਦੀ ਨਹੀਂ, ਹੈ ਨਾ। ਉਸ ਤੋਂ ਬਾਅਦ ਲਾਈਨ ਤਾਂ ਬਦਲ ਹੀ ਜਾਂਦੀ ਹੈ, ਇੱਕ ਲਾਈਨ ਤਾਂ ਪਿੱਛੇ ਹੋ ਹੀ ਜਾਂਦੇ ਹੈਗੇ ਆ। ਅਤੇ ਇਸ ਕਰਕੇ ਜਿਹੜਾ ਹਾਲਾਂਕਿ ਬਾਜਵਾ ਸਾਹਿਬ ਤਾਂ ਉਹਨਾਂ ਨੂੰ ਬਹੁਤਾ ਪਸੰਦ ਨਹੀਂ ਕਰਦੇ ਹੈਗੇ ਆ, ਤੇ ਪਰ ਹੁਣ ਇਸ ਮੌਕੇ 'ਤੇ ਇੱਦਾਂ ਦੀ ਕੋਈ ਗੱਲ ਕੀਤੀ ਨਹੀਂ ਜਾ ਸਕਦੀ ਸੀਗੀ। ਜੇ ਨਾ ਪਸੰਦਗੀ ਹੋ ਗਈ, ਬਾਅਦ 'ਚ ਜ਼ਾਹਰ ਕਰ ਦੇਣਗੇ, ਪਰ ਉਹਨਾਂ ਨੇ ਇੱਕ ਵਾਰੀ ਤਾਂ ਨੁੱਕਰੇ ਤਾਂ ਲਵਾ ਹੀ ਦਿੱਤਾ ਹੈਗਾ ਨਾ। ਹਾਂ,
ਇਹ ਵੈਸੇ ਕਲੀਅਰ ਹੋਣਾ ਜ਼ਰੂਰੀ ਹੈ ਕਿ ਜਿਹੜਾ ਇਕੱਠ ਹੋਇਆ ਜਾਂ ਸਾਰੇ ਲੀਡਰ ਦੁਬਾਰਾ ਬੈਠੇ ਆਣ ਕੇ ਲੁਧਿਆਣੇ 'ਚ, ਇਹ ਭੂਪੇਸ਼ ਬਘੇਲ ਕਰਕੇ ਹੀ ਹੋਇਆ ਜਾਂ ਫਿਰ ਪਾਰਟੀ ਨੂੰ ਇਕਜੁੱਟ ਕਰਨ ਦੀ ਮਰਿਆਦਾ ਉੱਠ ਗਈ ਦੁਬਾਰਾ?
ਦੇਖੋ, ਮੈਂ ਤਾਂ ਕੌਨਫੀਡੈਂਟ ਹੈ ਕਿ ਭੂਪੇਸ਼ ਬਘੇਲ ਕਰਕੇ ਹੀ ਹੋਇਆ ਹੈ ਨਾ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਇਹ ਉੱਥੇ ਬਹੁਤਾ ਪ੍ਰਚਾਰ ਕਰਨਗੇ ਜਾਂ ਇੱਥੇ ਅਪੀਅਰ ਹੋਣਗੇ ਇਕੱਠੇ, ਸਟੇਜ ਜਿਹੜੀ ਹੈ ਸ਼ੇਅਰ ਹੋਏਗੀ ਸਭ ਦੀ, ਤੇ ਮੁਸ਼ਕਲ ਹੀ ਲੱਗਦਾ ਸੀਗਾ, ਪਰ ਹੁਣ ਹੋ ਗਿਆ।
ਨਹੀਂ ਤਾਂ ਨਹੀਂ ਹੋਣਾ ਸੀ ਇਹਨਾਂ ਨੇ।
ਚਲੋ ਦੇਖਦੇ ਹਾਂ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੁੰਦਾ, ਕਿਉਂਕਿ ਕਾਂਗਰਸ ਦੀ ਮੇਨ ਟੱਕਰ ਹੈਗੀ ਆ ਆਮ ਆਦਮੀ ਪਾਰਟੀ ਦੇ ਨਾਲ।
ਹੈਰਾਨੀ ਤਾਂ ਹੁੰਦੀ ਕਿਉਂਕਿ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਸੀ, ਰਾਜਾ ਵੜਿੰਗ, ਅੰਮ੍ਰਿਤਾ ਵੜਿੰਗ, ਉਹਨਾਂ ਦੇ ਬੱਚੇ ਇੱਥੇ ਪੈਦਲ ਸੜਕਾਂ ਦੇ ਵਿੱਚ, ਗਲੀਆਂ ਦੇ ਵਿੱਚ ਜਾ ਰਹੇ ਸੀ, ਪਰ ਲੁਧਿਆਣਾ ਵੈਸਟ ਦੇ ਵਿੱਚ ਤਾਂ ਰਾਜਾ ਵੜਿੰਗ ਆਪ ਹੀ ਨਹੀਂ ਨਜ਼ਰ ਆਏ।
ਦੇਖੋ, ਡਿਪੈਂਡ ਕਰਦਾ ਕਿ ਉਸ ਲੀਡਰ ਦੇ ਨਾਲ ਕਿੰਨੀ ਕੁ ਬਣਦੀ ਹੈਗੀ ਹੈ ਅਤੇ ਕਿੰਨਾ ਕੁ ਇੰਟਰਸਟ ਉਹਨਾਂ ਨੂੰ ਉਸ ਸੀਟ ਦੇ ਵਿੱਚ ਹੈਗਾ ਵਾ, ਅਤੇ ਜੇ ਇੰਟਰਸਟ ਹੋਏਗਾ ਫਿਰ ਤਾਂ ਆਉਣਗੇ, ਅਤੇ ਹੁਣ ਇੰਟਰਸਟ ਲੱਗਦਾ ਨਹੀਂ ਉਹਨਾਂ ਨੂੰ, ਜਾਂ ਉਹਨਾਂ ਨੂੰ ਥੋੜ੍ਹਾ ਚਾਨਣ ਹੋ ਗਿਆ ਕਿ ਹੁਣ ਜਿਹੜਾ ਮੇਰੀ ਜਿਹੜੀ ਟਾਟਾ ਬਾਏ ਬਾਏ ਹੋਣ ਲੱਗੀ ਹੈ ਪੋਸਟ ਤੋਂ, ਠੀਕ ਹੈ, ਅਤੇ ਇਸ ਕਰਕੇ ਬਹੁਤਾ ਇੰਟਰਸਟ ਨਹੀਂ ਦਿਖਾ ਰਹੇ।
ਉਹ ਸ਼ੋਰ ਨੇ ਆਪਣੇ ਵੱਲੋਂ ਜਾਂ ਸੋਚੀ ਬੈਠੇ ਨੇ।
ਮੈਨੂੰ ਲੱਗਦਾ ਇੱਦਾਂ ਕਿ ਉਹ ਸੋਚੀ ਬੈਠੇ ਨੇ ਕਿ ਮੇਰਾ ਪੱਤਾ ਸਾਫ਼ ਹੋਣ ਹੀ ਵਾਲਾ ਹੈਗਾ ਵਾ, ਠੀਕ ਹੈ, ਫਿਰ ਮੈਂ ਕਾਹਨੂੰ ਇੰਨੀ ਮਿਹਨਤ ਕਰਾਂ ਜਦ ਪਤਾ ਹੀ ਹੈ ਕਿ ਪਾਸ ਨਹੀਂ ਹੋਣਾ ਹੁਣ।
ਸਹੀ ਹੈ, ਸਹੀ ਹੈ, ਬਿਲਕੁਲ। ਇਹ ਸਿਚੁਏਸ਼ਨ ਜਿਹੜੀ ਹੈ ਉਹ ਸਿਆਸੀ ਪੱਧਰ ਤੇ ਔਰ ਪੰਜਾਬ ਦੇ ਅੰਦਰ ਜੋ ਇਸ ਵੇਲੇ ਵਾਪਰਦਾ ਪਿਆ ਉਸ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।